ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਸੂਟ ਬਣਾਇਆ ਹੈ ਤੇ ਉਹਦੇ ਵਾਸਤੇ ਆਪਾਂ ਨੇ ਸਾਰਾ ਹੀ ਮਤਲਬ ਕਿ ਸਿਤਾਰਿਆਂ ਦਾ ਤੇ ਜੌਂ ਮੋਤੀਆਂ ਦਾ ਬਣਾਇਆ ਉਹ। ਉਹਦੇ ਵਾਸਤੇ ਆਪਾਂ ਨੂੰ ਇੱਕ ਤਾਂ ਸੂਈ ਧਾਗਾ ਚਾਹੀਦਾ, ਇੱਕ ਜੌਂ ਮੋਤੀ ਚਾਹੀਦੇ ਨੇ ਤੇ ਆਪਾਂ ਨੂੰ ਸਿਤਾਰੇ ਚਾਹੀਦੇ ਨੇ, ਚਾਹੇ ਆਪਾਂ ਗੋਲਡਨ ਲੈ ਲਓ, ਸਿਲਵਰ ਲੈ ਲਓ। ਇੱਕ ਚਾਹੀਦਾ ਕੱਟ ਦਾਣਾ, ਕੱਟ ਦਾਣਾ ਕੋਈ ਵੀ ਮਰਜ਼ੀ ਬਰੀਕ ਵਾਲਾ। ਇਹ ਚੀਜ਼ਾਂ ਚਾਹੀਦੀਆਂ ਨੇ ਆਪਾਂ ਨੂੰ। ਮੈਂ ਆਪਾਂ ਫਿਰ ਉਹ ਸਟਾਰਟ ਕਰਦੇ ਬਣਾਉਣਾ ਵੀ ਉਹ ਕਿਸ ਤਰ੍ਹਾਂ ਬਣਦਾ। ਮੈਂ ਸਿਰਫ ਇੰਨੇ ਕੁ 'ਚ ਬਣਾਇਆ ਹੋਇਆ ਉਹ, ਸਿੱਧੀ ਲਾਈਨ ਖਿੱਚ ਕੇ ਸਿਰਫ, ਹੋਰ ਕੋਈ ਉਹਦਾ ਉਹ ਨਹੀਂ। ਆਪਾਂ ਨੀਚੋਂ ਦੇਖੋ ਧਾਗਾ, ਸੂਈ ਧਾਗਾ ਬਰੀਕ ਲੈਣਾ, ਬਰੀਕ ਵਾਲੀ, ਜਿਹਦੇ ਵਿੱਚ ਦੀ ਆਹ ਕੱਟ ਦਾਣਾ ਲੰਘ ਜੇ। ਹੁਣ ਆਪਾਂ ਨੇ ਇਹ ਲੈ ਲਿਆ ਤੇ ਆਪਾਂ ਨੇ ਸਿਤਾਰਾ ਕਿਵੇਂ ਲਾਉਣਾ, ਮਤਲਬ ਪਹਿਲਾਂ ਮੈਂ ਸਿਤਾਰਾ ਲੈ ਲਿਆ, ਇਹਦੇ ਵਿੱਚ ਦੀ ਪਾ ਲਿਆ ਆਪਾਂ ਨੇ ਸਿਤਾਰਾ ਇੱਕ ਇਸ ਤਰ੍ਹਾਂ, ਇਹ ਪਾ ਕੇ ਇਸ ਤਰ੍ਹਾਂ ਨੀਚੇ ਲੱਗ ਗਿਆ ਬਿਲਕੁਲ। ਫਿਰ ਆਪਾਂ ਨੂੰ ਉਹਨਾਂ ਨੂੰ ਨੀਚੇ ਕੱਢ ਲੈਣਾ ਇਹ ਇਸ ਤਰ੍ਹਾਂ ਧਾਗਾ। ਫਿਰ ਆਪਾਂ ਇੰਨੇ ਕੁ ਫਾਸਲੇ ਨਾਲ ਸੂਈ ਅੱਗੇ ਕੱਢ ਲੈਣੀ ਤਾਂ ਜੋ ਸਿਤਾਰਾ ਇੱਥੇ ਲੱਗ ਜੇ ਇੱਕ ਹੋਰ, ਠੀਕ ਹੈ ਨਾ ਜੀ। ਤੇ ਫਿਰ ਆਪਾਂ ਦੂਜਾ ਲੈ ਲਿਆ, ਦੂਜਾ ਸਿਤਾਰਾ, ਮਤਲਬ ਉਹਨੂੰ ਫਿਰ ਆਪਾਂ ਸੂਈ ਵਿੱਚ ਪਾ ਲਿਆ ਤੇ ਸੂਈ 'ਚ ਪਾ ਕੇ ਫਿਰ ਆਪਾਂ ਉਸੇ ਤਰ੍ਹਾਂ ਹੀ ਤੇ ਫਿਰ ਇਹਦੇ ਵਿੱਚ ਦੀ ਲੰਘਾਉਣਾ ਆਪਾਂ ਨੇ ਇਸ ਤਰ੍ਹਾਂ ਦੂਜੇ ਸਿਤਾਰੇ ਦੇ ਵਿੱਚ ਦੀ ਜਿਹੜਾ ਪਹਿਲਾਂ ਲਾਇਆ ਸੀ। ਦੇਖੋ ਇਹ ਹੋ ਗਿਆ ਨਾ, ਫਿਰ ਇਹਨੂੰ ਇਸ ਤਰ੍ਹਾਂ ਕਰ ਦੋ, ਠੀਕ ਹੈ। ਫਿਰ ਅੱਗੇ ਫਿਰ ਆਪਾਂ ਕੱਢ ਲੈਣਾ ਇੱਥੇ ਓਨੇ ਕੁ ਫਾਸਲੇ ਨਾਲ, ਫਿਰ ਸਿਤਾਰਾ ਲੈ ਲਓ ਆਪਾਂ, ਪਾ ਲਿਆ। ਹੁਣ ਮੈਂ ਸਿਲਵਰ ਲਾ ਰਹੀ ਹਾਂ, ਸਿਲਵਰ ਜੇ ਗੋਲਡਨ ਤਾਂ ਗੋਲਡਨ ਧਾਗਾ ਪਾ ਲਓ, ਜੇ ਸਿਲਵਰ ਤਾਂ ਸਿਲਵਰ। ਦੇਖੋ ਫਿਰ ਹੁਣ ਆਪਾਂ ਨੇ ਇਹਦੇ ਵਿੱਚ ਦੀ ਫੇਰ ਨੀਚੇ ਲੈ ਜਾਣਾ ਧਾਗਾ ਇਸ ਤਰ੍ਹਾਂ। ਹੁਣ ਮੈਂ ਇੱਥੇ ਕੱਟ ਦਾਣਾ ਲਾਊਂ, ਇਹ ਮੈਂ ਸਾਰੇ ਇੱਥੇ ਸਿਤਾਰੇ ਲਾਉਂਗੀ ਛੇ ਤੁਰ ਤੱਕ, ਉਰੇ ਤੱਕ। ਇਹ ਤਿੰਨ ਲਾ ਲਏ ਮੈਂ। ਹੁਣ ਦੂਜੇ ਜਿਹੜਾ ਦੂਜਾ ਆਹ, ਹੁਣ ਆਪਾਂ ਫਿਰ ਉੱਧਰ ਅੱਗੇ ਵਧਾਂਗੇ। ਇੱਥੇ ਆਪਾਂ ਨੇ ਸੂਈ ਕੱਢ ਲੈਣੀ ਹੈ। ਮੈਂ ਇੱਥੇ ਹੁਣ ਕੱਟ ਦਾਣਾ ਲਾਉਣਾ ਹੈ, ਕੱਟ ਦਾਣੇ ਦੇ ਆਪਾਂ ਨੇ ਚਾਰ ਪੀਸ ਪਾ ਲੈਣੇ ਨੇ ਇਹਦੇ ਵਿੱਚ ਸੂਈ 'ਚ, ਇੱਕ, ਦੋ ਤੇ ਆਹ ਤਿੰਨ, ਹਨਾ, ਤੇ ਇੱਕ ਇਹਦੇ ਵਿੱਚ ਹੋਰ ਪਾ ਲਓ। ਤੇ ਫਿਰ ਇਹਦੇ ਅੱਗੇ ਚਾਰ ਪੀਸ ਹੋ ਗਏ। ਫਿਰ ਆਪਾਂ ਨੇ ਇੱਕ ਪਾ ਲੈਣਾ ਸਤਾਰਾ ਇਹਦੇ ਅੱਗੇ। ਇਹ ਚਾਰ ਹੋ ਗਏ ਤੇ ਆਹ ਇਸ ਤਰ੍ਹਾਂ ਮੂਹਰੇ ਸਤਾਰਾ ਹੋ ਗਿਆ। ਫਿਰ ਇਹਨੂੰ ਆਪਾਂ ਨੇ ਥੋੜ੍ਹਾ ਜਿਹਾ ਟੇਢਾ ਕਰਕੇ ਇਹ ਸੂਈ ਨੂੰ ਨੀਚੇ ਲੈ ਜਾਣਾ, ਇਹ ਇਸ ਤਰ੍ਹਾਂ, ਇਸ ਤਰ੍ਹਾਂ ਹੋ ਗਿਆ ਜੀ। ਫਿਰ ਹੁਣ ਇੱਧਰਲੀ ਸਾਈਡ ਕੱਢ ਲੈਣਾ ਆਪਾਂ ਨੇ ਇਸ ਤਰ੍ਹਾਂ, ਤੇ ਫਿਰ ਇਹੀ ਚਾਰ ਪਾ ਲੈਣੇ ਨੇ ਆਪਾਂ ਨੇ। ਕੱਟ ਦਾਣੇ ਚਾਰ ਪਾ ਲੈਣੇ ਨੇ ਆਪਾਂ ਨੇ। ਇਹ ਹੋ ਗਏ ਤਿੰਨ ਤੇ ਤੇ ਆਹ ਹੋ ਗਏ ਚਾਰ। ਫਿਰ ਮੂਹਰੇ ਇੱਕ ਸਤਾਰਾ ਪਾ ਲੈਣਾ ਉਸੇ ਤਰ੍ਹਾਂ ਜਿਵੇਂ ਇੱਧਰ ਪਾਇਆ ਤੀ, ਇਸ ਤਰ੍ਹਾਂ, ਠੀਕ ਹੈ ਨਾ। ਇਹਨੂੰ ਫੇਰ ਇਸ ਤਰ੍ਹਾਂ ਕਰਕੇ ਐਵੇਂ ਉੱਥੋਂ ਨੀਚੇ ਨੂੰ ਲੈ ਜਾਣਾ ਤੇ ਇਸ ਤਰ੍ਹਾਂ ਹੋ ਗਿਆ, ਠੀਕ ਹੈ ਨਾ ਜੀ। ਫਿਰ ਆਪਾਂ ਨੂੰ ਹੁਣ ਅੱਗੇ ਸਿਧਾਰਿਆਂ ਵੱਲ ਵਧਣਾ। ਆ ਦੇਖੋ, ਹੁਣ ਆਪਾਂ ਨੇ ਇੱਥੇ ਸੂਈ ਕੱਢ ਲਈ ਤੇ ਆਪਾਂ ਲੈ ਲੈਣਾ ਫੇਰ ਇੱਕ ਸਤਾਰਾ, ਪਹਿਲਾਂ ਵਾਂਗੂ ਇਸ ਤਰ੍ਹਾਂ ਸਤਾਰਾ ਪਾ ਕੇ ਫਿਰ ਇਹਦੇ ਪਿੱਛੋਂ ਦੀ ਪਿਛਲੇ ਵਿੱਚ ਦੀ ਲੰਘਾ ਲੈਣਾ ਤੇ ਇਸ ਤਰ੍ਹਾਂ, ਠੀਕ ਹੈ ਨਾ। ਫਿਰ ਉਸੇ ਤਰ੍ਹਾਂ ਅੱਗੇ ਚਾਰ ਹੋ ਗਏ, ਆਪਾਂ ਛੇ ਕਰਨੇ ਨੇ ਤੇ ਇਸ ਤਰ੍ਹਾਂ ਇਹ ਹੋ ਗਏ, ਦੇਖੋ ਪੰਜ, ਤੇ ਇੱਕ ਆਪਾਂ ਹੋਰ ਪਾ ਲੈਣਾ ਇਸ ਤਰ੍ਹਾਂ, ਇਹ ਹੋ ਗਏ ਛੇ, ਹਨਾ। ਇਹ ਛੇ ਪੈ ਗਏ। ਛੇ ਤੋਂ ਮਗਰੋਂ ਫਿਰ ਫਿਰ ਆਪਾਂ ਨੇ ਇਸੇ ਤਰ੍ਹਾਂ ਹੀ ਕੱਟ ਦਾਣਾ ਲਾਉਣਾ, ਠੀਕ ਹੈ ਨਾ। ਉਹ ਵੀ ਚਾਰ ਕੱਟ ਦਾਣੇ ਆਪਾਂ ਨੇ ਸੂਈ ਵਿੱਚ ਪਰੋ ਲੈਣੇ ਨੇ।
ਇਸ ਤਰ੍ਹਾਂ ਸੂਈ 'ਚ ਤੇ ਇੱਕ ਲੈ ਲੈਣਾ ਮੂਹਰੇ ਉਸੇ ਤਰ੍ਹਾਂ ਹੀ ਸਤਾਰਾ। ਇਹ ਥੋੜ੍ਹਾ ਜਿਹਾ ਮਤਲਬ ਕਿ ਐਵੇਂ ਪੈਮਾ ਜਾਂ ਇੱਧਰ, ਕਿਉਂਕਿ ਇੱਥੇ ਮੋਤੀ ਉਹ ਲੱਗਣਗੇ ਜੌਂ ਮੋਤੀ, ਥੋੜ੍ਹਾ ਜਿਹਾ ਮੈਂ ਐਵੇਂ ਜਿਹੇ ਕਰਕੇ ਲਾਉਣਾ ਮਤਲਬ ਮੈਂ ਸੇਬ 'ਚ, ਠੀਕ। ਫਿਰ ਇੱਥੇ ਕੱਢ ਲਈ ਸੂਈ ਆਪਾਂ ਨੇ। ਹੁਣ ਆਪਾਂ ਲੈ ਲਿਆ ਇੱਕ ਜੌਂ ਮੋਤੀ, ਇਸ ਤਰ੍ਹਾਂ ਪਾ ਲਿਆ ਸੂਈ 'ਚ ਤੇ ਇਹਦੇ ਮੂਹਰੇ ਪਾ ਲਿਆ ਆਪਾਂ ਇੱਕ ਸਤਾਰਾ, ਠੀਕ ਹੈ ਨਾ। ਇਸ ਤਰ੍ਹਾਂ ਆਪਾਂ ਨੇ ਇਹ ਇੱਥੇ ਇਹਨੂੰ ਜੜ ਦੇਣਾ। ਇਸ ਤਰ੍ਹਾਂ ਹੀ ਜੜ 'ਚ ਸੂਈ ਕੱਢੀ, ਦੂਜਾ ਪਾ ਲਿਆ ਤੇ ਇਸ ਤਰ੍ਹਾਂ ਹੀ ਦੂਜਾ ਹੋ ਗਿਆ ਤੇ ਇਸ ਤਰ੍ਹਾਂ ਹੀ ਤੀਸਰਾ, ਤਿੰਨ ਹੋ ਜਾਣਗੇ। ਦੇਖੋ ਇਹਦੇ ਮੂਹਰੇ ਪਾ ਲਿਆ ਸਤਾਰਾ, ਇਹ ਹੋ ਗਏ ਹੁਣ ਤਿੰਨ। ਇਸ ਤਰ੍ਹਾਂ ਲੱਗ ਗਏ ਤਿੰਨ ਦੇ ਤਿੰਨ। ਫਿਰ ਆਪਾਂ ਇੱਥੇ ਸਾਈਡ ਤੇ ਫਿਰ ਇਸ ਤਰ੍ਹਾਂ ਹੀ ਪਾਉਣਾ ਹੈ। ਚਾਰ ਪੈ ਗਏ, ਇੱਕ ਪੈ ਗਿਆ ਸਤਾਰਾ, ਹੋ ਗਿਆ ਨਾ। ਹੁਣ ਫਿਰ ਇੱਥੇ ਆਪਾਂ ਇੱਕ ਸਤਾਰਾ ਹੋਰ ਲਾਣਾ ਹੈ ਇਸ ਤਰ੍ਹਾਂ। ਫਿਰ ਆਪਾਂ ਨੇ ਇਹਦੇ ਵਿੱਚ ਕੱਟ ਦਾਣੇ ਪਾ ਲੈਣੇ, ਇਸ ਤਰ੍ਹਾਂ ਕੱਟ ਦੇਣੇ ਦੇ ਚਾਰ ਪੀਸ, ਇੱਕ, ਦੋ, ਤਿੰਨ, ਚਾਰ ਤੇ ਇੱਕ ਮੂਹਰੇ ਸਤਾਰਾ, ਠੀਕ ਹੈ। ਇਸ ਤਰ੍ਹਾਂ ਆਪਾਂ ਨੇ ਇੱਕ ਲੱਗ ਗਿਆ। ਤੇ ਹੁਣ ਆਪਾਂ ਨੇ ਚਾਰ ਪਾ ਕੇ ਦੋ, ਤਿੰਨ, ਚਾਰ ਤੇ ਇੱਕ ਪਾ ਲਿਆ ਆਪਾਂ ਨੇ ਇਹ ਮੂਹਰੇ ਸਿਤਾਰਾ। ਇਹ ਦੇਖੋ, ਇਹ ਇੱਥੇ ਦੇ ਕੱਢ ਲੈਣਾ ਆਪਾਂ ਨੇ, ਠੀਕ ਹੈ। ਫਿਰ ਇੱਕ ਇੱਧਰ, ਇਸੇ ਤਰ੍ਹਾਂ ਹੀ ਉਹ ਵੀ ਚਾਰ ਪਾ ਲੈਣੇ ਨੇ ਆਪਾਂ ਨੇ, ਇੱਕ, ਦੋ, ਤਿੰਨ ਤੇ ਇੱਕ ਆਹ ਹੋ ਗਿਆ ਚਾਰ ਤੇ ਇੱਕ ਪਾ ਲਿਆ ਮੂਹਰੇ ਸਿਤਾਰਾ। ਇਹ ਆਪਣਾ ਇੱਥੋਂ ਦੀ ਨੀਚੇ ਕੱਢ ਲੈਣਾ ਤੇ ਇਸ ਤਰ੍ਹਾਂ ਇਹ ਡਿਜ਼ਾਈਨ ਬਣ ਗਿਆ ਇੱਕ। ਬਹੁਤ ਸੌਖਾ ਹੈ ਇਹ, ਅਣਜਾਣ ਬੱਚੇ, ਭੈਣਾਂ, ਬੀਬੀਆਂ ਕੋਈ ਵੀ ਕੱਢ ਸਕਦਾ, ਅਣਜਾਣ ਵੀ। ਬਸ ਆਹ ਸਮਾਨ ਜ਼ਰੂਰ ਚਾਹੀਦਾ। ਸਮਾਨ ਤਾਂ ਚਲੋ ਆਪਾਂ ਨੂੰ ਲੈਣਾ ਹੀ ਪਊਗਾ ਜਦ ਆਪਾਂ ਕੰਮ ਕਰਨਾ। ਦੇਖੋ ਹੈ ਨਾ, ਇਹ ਦੇਖੋ, ਇਹ ਹੁਣ ਇਸ ਤਰ੍ਹਾਂ ਤਿਆਰ ਹੋ ਹੋ ਗਿਆ। ਇਹ ਮੈਂ ਕੱਲਾ ਕੱਲਾ ਮਤਲਬ ਪਾਇਆ ਸੂਟ 'ਚ, ਇਹ ਮੈਂ ਤੁਹਾਨੂੰ ਦੱਸਦੀ ਹਾਂ। ਦੇਖੋ, ਮੈਂ ਇਸ ਤਰ੍ਹਾਂ ਪਾਇਆ ਕੱਲਾ ਕੱਲਾ ਸੂਟ 'ਚ, ਸਾਰੀ ਸ਼ਰਟ 'ਚ ਵਿੱਚ ਇੱਕ ਇੱਕ ਸਿਤਾਰਾ ਲਾਤਾ। ਉਹ ਧਾਗੇ ਨਾਲ ਸਿੱਧਾ ਹੀ ਸਿੰਪਲ ਲੱਗੂਗਾ ਤੇ ਆਪਾਂ ਮੋਤੀ ਵੀ ਲਾ ਸਕਦੇ ਹਾਂ ਇਹਦੇ ਉੱਤੇ ਸਿਤਾਰੇ। ਇਸ ਤਰ੍ਹਾਂ ਹੀ ਬਣ ਜੂ ਸੂਟ, ਬਹੁਤ ਪਿਆਰਾ ਸੂਟ ਬਣਦਾ ਨਾਲੇ ਸੌਖੇ ਤਰੀਕੇ ਨਾਲ। ਵੀਡੀਓ ਚੰਗੀ ਲੱਗੀ ਤਾਂ ਸਬਸਕ੍ਰਾਈਬ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ, thank you.